ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੀ ਮੌਜੂਦਾ ਸਿਆਸਤ ਦੀ ਗੱਲ ਕਰ ਲਈਏ ਤਾਂ ਆਉਂਦੇ ਸਮੇਂ ਵਿੱਚ ਹੋਣ ਵਾਲੀਆਂ ਐਸਜੀਪੀਸੀ ਚੋਣਾਂ ਔਰ ਨਾਲ ਦੀ ਨਾਲ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਉੱਪਰ ਸਭ ਦੀਆਂ ਨਜ਼ਰਾਂ ਬਣੀਆਂ ਹੀ ਹੋਈਆਂ ਨੇ ਤੇ ਨਾਲ ਦੀ ਨਾਲ ਜਿਹੜੀਆਂ ਹੁਣ ਸੰਭਾਵਨਾਵਾਂ ਬਣ ਰਹੀਆਂ ਨੇ, ਉਸ ਦੇ ਉੱਪਰ ਵੀ ਆਪਾਂ ਗੱਲ ਜ਼ਰੂਰ ਸਾਂਝੀ ਕਰ ਲਈਏ ਕਿ ਕੁਝ ਕੀ ਇਸ ਤਰ੍ਹਾਂ ਦਾ ਹੋ ਸਕਦਾ ਹੈ ਕਿ ਜੋ ਪੁਨਰ ਸੁਰਜੀਤ akali dal ਹੈ ਔਰ ਨਾਲ ਦੀ ਨਾਲ ਅੰਮ੍ਰਿਤਪਾਲ singh ਦੀ ਜਿਹੜੀ ਪਾਰਟੀ ਹੈ, ਇਹਨਾਂ ਦਾ ਆਪਸੀ ਸਮਝੌਤਾ ਹੋ ਜਾਵੇ ਇਹਨਾਂ ਆਉਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ? ਔਰ ਜੇਕਰ ਅਜਿਹਾ ਹੋ ਜਾਂਦਾ ਹੈ, ਇਹ ਦੋਵੇਂ ਸਿਆਸੀ ਪਾਰਟੀਆਂ ਵਿਚਕਾਰ ਸਮਝੌਤਾ ਹੋ ਜਾਂਦਾ ਹੈ, ਤੇ ਜਿਹੜੀ punjab ਦੇ ਵਿੱਚ panthak ਸਿਆਸਤ ਹੁਣ ਚੱਲ ਰਹੀ ਹੈ, ਇਸ panthak ਸਿਆਸਤ ਦੇ ਉੱਪਰ ਇਸ ਸਮਝੌਤੇ ਦਾ ਕਿਸ ਤਰ੍ਹਾਂ ਦਾ ਅਸਰ ਪੈਂਦਾ ਨਜ਼ਰ ਆਏਗਾ? ਜ਼ਰੂਰ ਇਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਤੁਹਾਡਾ ਸਵਾਲ ਹੈ ਔਰ ਅਗਰ ਅਸੀਂ ਅੱਜ ਦੀ ਸਿਆਸਤ ਦੇ ਮੱਦੇਨਜ਼ਰ ਦੇਖੀਏ ਤੇ panthak ਸਿਆਸਤ ਬਹੁਤ ਵੱਡਾ punjab ਦੇ ਵਿੱਚ ਮੋੜਾ ਕੱਟ ਰਹੀ ਹੈ। ਸਾਡੇ ਸਾਹਮਣੇ ਹੈ ਕਿ ਜਿਸ ਤਰ੍ਹਾਂ ਨਾਲ giani harpreet singh ਔਰ sukhbir singh badal ਦੇ ਵਿਚਾਲੇ ਸਾਨੂੰ ਕੌੜੀ ਸਿਆਸਤ ਵੀ ਵੇਖਣ ਨੂੰ ਮਿਲ ਰਹੀ ਹੈ। ਜਿਸ ਦਿਨ giani harpreet singh ਪ੍ਰਧਾਨ ਬਣੇ ਪੁਨਰ ਸੁਰਜੀਤ akali dal ਦੇ, sukhbir singh badal ਨੇ ਜਿਸ ਤਰ੍ਹਾਂ ਦੇ ਇਲਜ਼ਾਮ giani harpreet singh ਤੇ ਲਾਏ, giani harpreet singh ਨੇ ਵੀ ਹਾਲਾਂਕਿ ਪਲਟਵਾਰ ਕੀਤਾ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਗਰ ਮੇਰੀ ਜਾਂ ਮੇਰੇ ਕਿਸੇ ਵਲੰਟੀਅਰ ਜਾਂ ਡੈਲੀਗੇਟ ਦੀ ਅਗਰ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਪਲਟਵਾਰ ਕਰਾਂਗੇ। giani harpreet ਨੇ ਕਿਹਾ ਕਿ ਮੇਰੇ ਕੋਲੇ ਵੀ ਬਹੁਤ ਸਬੂਤ ਨੇ ਔਰ ਖਾਸ ਤੌਰ ਤੇ giani harpreet ਨੇ ਜ਼ਮੀਨਾਂ ਦਾ ਜ਼ਿਕਰ ਕਰਕੇ ਸਬੂਤਾਂ ਦੀ ਗੱਲ ਕੀਤੀ। ਸੋ ਸਿਆਸਤ ਬਹੁਤ ਕੌੜੀ ਹੋਈ ਪਈ ਹੈ ਔਰ ਜਿਹੜੀ ਗੱਲ ਲਗਾਤਾਰ ਕੱਲ੍ਹ ਦੀ ਚੱਲ ਰਹੀ ਹੈ ਕਿ akali dal ਵੱਲੋਂ, shiromani akali dal ਦੇ ਆਗੂ ਡਾਕਟਰ ਦਲਜੀਤ singh ਚੀਮਾ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ ਕੇਸ ਦਰਜ ਕਰਾਉਣਾ ਹੈ, ਕ੍ਰਿਮੀਨਲ ਕੇਸ ਦਰਜ ਕਰਾਉਣਾ ਹੈ ਉਸ ਧੜੇ ਦੇ ਖਿਲਾਫ ਜਿਹੜਾ ਧੜਾ ਦਾਅਵਾ ਕਰ ਰਿਹਾ ਹੈ ਕਿ ਅਸੀਂ shiromani akali dal ਹਾਂ। ਹੁਣ ਸਵਾਲ ਬਹੁਤ ਵੱਡੇ ਨੇ ਇੱਥੇ ਕਿ ਕੀ ਕ੍ਰਿਮੀਨਲ ਕੇਸ ਅਦਾਲਤ 'ਚ ਦਰਜ ਕਰਾਇਆ ਜਾਏਗਾ, ਪੰਜ ਮੈਂਬਰੀ ਕਮੇਟੀ ਦੇ ਖਿਲਾਫ ਕਰਾਉਣਗੇ ਜਾਂ giani harpreet ਦੇ ਖਿਲਾਫ ਕਰਾਉਣਗੇ? ਔਰ ਇੱਕ ਹੋਰ ਵੀ ਸਵਾਲ ਹੈ ਕਿ ਪੰਜ ਮੈਂਬਰੀ ਕਮੇਟੀ ਜਾਂ giani harpreet singh ਵੀ ਸੋਚ ਵਿਚਾਰ ਕਰ ਰਹੇ ਨੇ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਸ਼ਿਕਾਇਤ ਦੇਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਫੈਸਲਾ ਕਰਨ ਕਿ ਅਸਲੀ shiromani akali dal ਕਿਹੜਾ ਹੈ। ਸੋ ਵੱਖ-ਵੱਖ ਤਰ੍ਹਾਂ ਦੇ ਸਵਾਲ ਨੇ, ਵੱਖ-ਵੱਖ ਤਰ੍ਹਾਂ ਦੇ ਵਿਚਾਰ ਨੇ। ਹੁਣ ਜਿਹੜਾ ਤੁਹਾਡਾ ਸਵਾਲ ਹੈ ਉਹਦੇ ਉੱਤੇ ਵੀ ਮੈਂ ਨਾਲ ਹੀ ਅਗਰ ਟਿੱਪਣੀ ਕਰਾਂ ਤੇ ਇਹ ਬਹੁਤ ਵੱਡਾ ਸਿਆਸੀ ਮੋੜਾ ਪੈ ਸਕਦਾ ਹੈ, ਕਿਉਂਕਿ ਇਹ ਲਗਭਗ ਤੈਅ ਮੰਨਿਆ ਜਾ ਰਿਹਾ ਹੈ ਕਿ ਗ੍ਰਹਿ ਮੰਤਰਾਲਾ ਕੇਂਦਰ ਸਰਕਾਰ ਦਾ ਇਸ ਰੌ ਦੇ ਵਿੱਚ ਹੈ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਸਕਦੀਆਂ ਨੇ। ਔਰ ਇਹ ਵੀ ਸਾਨੂੰ ਪਤਾ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਆਗੂ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਵਡਾਲਾ ਔਰ ਇਕਬਾਲ ਸਿੰਘ ਝੁੰਦਾ ਔਰ ਸੰਤਾ ਸਿੰਘ ਉਮੈਦਪੁਰ ਜੀ, ਇਹ ਸਾਰੇ ਲੋਕ ਵਾਰਸ punjab ਦੀ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਮਿਲ ਕੇ ਆਏ ਸੀ। ਸਰਬਜੀਤ ਸਿੰਘ ਖਾਲਸਾ ਉਹਦੇ ਵਿੱਚ ਮੌਜੂਦ ਸੀ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਮੌਜੂਦ ਸੀ ਔਰ ਇਹਨਾਂ ਦੇ ਹੋਰ ਨੇੜਲੇ ਸਾਥੀ ਮੌਜੂਦ ਸੀ। ਔਰ ਉਹਦੇ ਵਿੱਚ ਇਹ ਗੱਲ ਤੁਰ ਪਈ ਸੀ ਕਿ ਅਸੀਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ panthak ਏਕਤਾ ਕਰਕੇ ਲੜ ਸਕਦੇ ਹਾਂ। ਔਰ ਹੁਣ ਜਦੋਂ ਬੀਬੀ ਸਤਵੰਤ ਕੌਰ panthak ਕੌਂਸਲ ਦੇ ਚੇਅਰਪਰਸਨ ਬਣੇ ਨੇ ਔਰ giani harpreet singh shiromani akali dal ਦੇ ਪ੍ਰਧਾਨ ਦੇ ਤੌਰ ਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਅਸੀਂ shiromani akali dal ਦੇ ਤੌਰ ਤੇ ਹੀ ਵਿਚਰਾਂਗੇ, ਤਾਂ ਇਸ ਮੌਕੇ ਤੇ ਅਗਰ ਪੁਨਰ ਸੁਰਜੀਤ akali dal ਔਰ ਅੰਮ੍ਰਿਤਪਾਲ ਸਿੰਘ ਦੀ ਧਿਰ ਦੇ ਵਿਚਾਲੇ ਸਮਝੌਤਾ ਹੁੰਦਾ ਹੈ, ਅਗਰ ਇਹਨਾਂ ਦੋਨਾਂ ਦਾ ਸਮਝੌਤਾ ਹੁੰਦਾ ਹੈ, ਤੇ ਇਹ panthak ਸਿਆਸਤ ਦੇ ਵਿੱਚ ਬਹੁਤ ਵੱਡਾ ਮੋੜਾ ਸਾਬਤ ਹੋ ਸਕਦੀ ਹੈ ਇਹ ਗੱਲ, ਕਿਉਂਕਿ ਜਿਸ ਤਰ੍ਹਾਂ ਨਾਲ ਖਡੂਰ ਸਾਹਿਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਮਿਲਿਆ, ਲੱਖਾਂ ਵੋਟਾਂ ਦੇ ਫਰਕ ਨਾਲ ਅੰਮ੍ਰਿਤਪਾਲ ਸਿੰਘ ਜਿੱਤਿਆ ਔਰ ਉਸ ਵੇਲੇ shiromani akali dal ਦੇ ਕੈਂਡੀਡੇਟ ਜਿਹੜੇ ਵਿਰਸਾ ਸਿੰਘ ਵਲਟੋਹਾ ਸੀ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ। ਹਾਲਾਂਕਿ ਜਿਹੜੀਆਂ 24 ਦੀਆਂ ਲੋਕ ਸਭਾ ਚੋਣਾਂ ਸੀ, ਉਹਦੇ ਵਿੱਚ ਤਾਂ ਲਗਭਗ 10 ਸੀਟਾਂ sukhbir singh badal ਦੀ ਅਗਵਾਈ ਦੇ ਵਿੱਚ shiromani akali dal ਦੀ ਜ਼ਮਾਨਤ ਜ਼ਬਤ ਹੋਈ ਸੀ। ਹੁਣ ਜਦੋਂ ਮੁੱਦੇ panthak ਇਸ ਤਰ੍ਹਾਂ ਦੇ ਖੜ੍ਹੇ ਨੇ sukhbir badal ਦੇ ਸਾਹਮਣੇ, ਜਦੋਂ shiromani ਕਮੇਟੀ ਔਰ sukhbir singh badal ਦੇ ਧੜੇ ਦੇ ਖਿਲਾਫ ਇਹ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ ਕਿ ਜਿਸ ਤਰ੍ਹਾਂ ਨਾਲ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਔਰ ਜਦੋਂ ਗਿਆਨੀ kuldeep ਸਿੰਘ gadgaj ਨੂੰ ਜਿਸ ਤਰ੍ਹਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਬਣਾਇਆ ਗਿਆ, ਉਹਨਾਂ ਦੀ ਨਿਯੁਕਤੀ ਨੂੰ ਵੀ ਸੰਪੂਰਨ ਮਾਨਤਾ ਨਹੀਂ ਹੈ। ਸੰਤ ਸਮਾਜ ਔਰ ਵੱਖ-ਵੱਖ panthak ਜਥੇਬੰਦੀਆਂ ਸਵਾਲ ਖੜ੍ਹੇ ਕਰਦੀਆਂ ਰਹੀਆਂ ਨੇ। ਔਰ ਇਹਦੇ ਨਾਲ ਨਾਲ ਜਦੋਂ shiromani akali dal ਪੁਨਰ ਸੁਰਜੀਤ ਹੁੰਦਾ ਹੈ, ਉਹਦੇ ਵਿੱਚ ਸੰਤ ਸਮਾਜ, ਵੱਖ-ਵੱਖ ਸੰਪਰਦਾਵਾਂ, ਮਿਸਲਾਂ, ਧਾਰਮਿਕ ਜਥੇਬੰਦੀਆਂ, ਸੰਤ ਸਮਾਜ ਦੇ ਆਗੂ, ਉਹਨਾਂ ਸਾਰਿਆਂ ਵੱਲੋਂ ਸਿਰੋਪਾਓ ਦਿੱਤੇ ਜਾਂਦੇ ਨੇ, ਸਨਮਾਨ ਕੀਤਾ ਜਾਂਦਾ ਹੈ ਬੀਬੀ ਸਤਵੰਤ ਕੌਰ ਦਾ, giani harpreet singh ਦਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਅੰਮ੍ਰਿਤਪਾਲ ਸਿੰਘ ਦੀ NSA ਹਟਾਉਣ ਦੇ ਲਈ ਸੰਘਰਸ਼ ਚੱਲ ਰਿਹਾ ਹੈ ਔਰ ਉਸੇ ਦਰਮਿਆਨ ਅਗਰ ਪੁਨਰ ਸੁਰਜੀਤ akali dal ਔਰ ਅੰਮ੍ਰਿਤਪਾਲ singh ਦੇ akali dal ਦਾ ਗੱਠਜੋੜ ਘੱਟੋ ਘੱਟ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਵੀ ਹੋ ਜਾਂਦਾ ਹੈ, ਉਹਦੇ ਨਾਲ ਸਭ ਤੋਂ ਵੱਡਾ ਫਰਕ ਇਹ ਪੈਣਾ ਹੈ ਕਿ ਦੋਵੇਂ ਧਿਰਾਂ ਅਗਰ ਇਕੱਠੀਆਂ ਹੁੰਦੀਆਂ ਨੇ ਤੇ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਹੋਏਗਾ ਜਦੋਂ sukhbir singh badal ਦੀ ਅਗਵਾਈ ਵਾਲੇ shiromani akali dal ਦੀ ਬਜਾਏ panthak ਧਿਰਾਂ ਇਕੱਠੀਆਂ ਹੋ ਕੇ ਪੁਨਰ ਸੁਰਜੀਤ akali dal ਔਰ akali dal ਵਾਰਿਸ punjab ਦੇ ਇਹ ਸਾਰੇ ਅਗਰ ਐਸਜੀਪੀਸੀ ਦੀਆਂ ਚੋਣਾਂ ਜਿੱਤ ਜਾਂਦੇ ਨੇ ਤੇ ਫਿਰ ਇਹ ਇੱਕ ਬਹੁਤ ਵੱਡੀ ਜਿੱਤ ਔਰ ਬਹੁਤ ਵੱਡਾ ਬਦਲਾਅ punjab ਦੀ panthak ਸਿਆਸਤ ਦੇ ਵਿੱਚ ਹੋਣ ਵਾਲਾ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਉਸ ਵੇਲੇ ਐਲਾਨ ਕੀਤਾ ਸੀ ਬੀਬੀ ਸਤਵੰਤ ਕੌਰ ਨੇ ਵੀ ਔਰ ਵਾਰਿਸ punjab ਜਥੇਬੰਦੀ ਦੇ ਆਗੂਆਂ ਨੇ, ਸਰਬਜੀਤ singh ਖਾਲਸਾ ਨੇ ਔਰ ਤਰਸੇਮ singh ਜਿਹੜੇ ਕਿ ਪਿਤਾ ਨੇ ਅੰਮ੍ਰਿਤਪਾਲ singh ਦੇ, ਕਿ ਅਸੀਂ ਇਕੱਠੇ ਚੋਣਾਂ ਲੜਨ ਦੀ ਦਿਸ਼ਾ ਦੇ ਵਿੱਚ ਅੱਗੇ ਵਧਾਂਗੇ। ਲਗਭਗ ਉਸ ਵੇਲੇ ਗੱਲ ਤੈਅ ਹੋ ਗਈ ਸੀ ਕਿ ਅਸੀਂ ਇਕੱਠੇ ਮਿਲ ਕੇ ਚੋਣਾਂ ਲੜ ਸਕਦੇ ਹਾਂ। ਹੁਣ ਅਗਰ ਦੋਵੇਂ ਧਿਰਾਂ ਗੱਠਜੋੜ 'ਚ ਚੋਣਾਂ ਲੜਦੇ ਨੇ ਤੇ ਇੱਕ ਤਾਂ panthak ਉਮੀਦਵਾਰ ਦੋਵੇਂ ਧਿਰਾਂ ਜਦੋਂ ਇਕੱਠੀਆਂ ਹੋਣਗੀਆਂ ਬੜੀ ਆਸਾਨੀ ਨਾਲ ਇਸ ਤਰ੍ਹਾਂ ਦੇ ਉਮੀਦਵਾਰ ਮਿਲ ਜਾਣਗੇ ਜਿਹੜੇ panthak ਬੈਕਗਰਾਉਂਡ ਦੇ ਹੋਣ ਔਰ ਉਹਨਾਂ ਦੇ ਵਿੱਚ ਨੌਜਵਾਨ ਵੀ ਹੋਣ ਔਰ ਉਹਦੇ ਵਿੱਚ ਮਹਿਲਾਵਾਂ ਵੀ ਹੋਣ। ਔਰ ਬੀਬੀ ਸਤਵੰਤ ਕੌਰ ਉਹਨਾਂ ਦੀ ਅਗਵਾਈ, giani harpreet singh ਉਹਨਾਂ ਦੀ ਪ੍ਰਧਾਨਗੀ ਪੁਨਰ ਸੁਰਜੀਤ akali dal ਦੇ ਤੌਰ ਤੇ, ਜਿਹੜੇ ਕਿ ਸਾਬਕਾ ਜਥੇਦਾਰ ਨੇ। ਔਰ ਅਜਿਹੇ 'ਚ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਐਂਟੀ ਇਨਕੰਬੈਂਸੀ, ਕਿਉਂਕਿ 12-13 ਸਾਲ ਤੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ shiromani akali dal ਦੇ sukhbir singh badal ਦੇ ਧੜੇ ਦਾ ਪ੍ਰਬੰਧ ਹੈ ਔਰ ਇੰਨਾ ਲੰਮਾ ਸਮਾਂ ਜਦੋਂ ਕੋਈ ਕਾਰਜਕਾਰਨੀ ਕੋਈ ਕਮੇਟੀ ਚੱਲਦੀ ਹੈ ਤੇ ਬਹੁਤ ਸਾਰੇ ਫੈਸਲਿਆਂ ਤੋਂ ਲੋਕ ਨਾਖੁਸ਼ ਹੁੰਦੇ ਨੇ, ਜਿਵੇਂ ਇਸ ਵੇਲੇ ਵੀ ਨੇ। ਸੋ ਮੈਂ ਕਹਿ ਸਕਦਾ ਕਿ ਜਿਹੜੀ ਇਹ ਐਂਟੀ ਇਨਕੰਬੈਂਸੀ ਹੈ, ਜਿਹੜੀ ਲੋਕ ਵਿਰੋਧੀ ਲਹਿਰ ਹੈ ਮੌਜੂਦਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ, ਇਹਦਾ ਬਹੁਤ ਵੱਡਾ ਧਾਰਮਿਕ ਚੋਣਾਂ ਦੇ ਵਿੱਚ ਲਾਹਾ ਮਿਲ ਸਕਦਾ ਹੈ ਪੁਨਰ ਸੁਰਜੀਤ akali dal ਦੇ ਲੀਡਰਾਂ ਨੂੰ ਔਰ ਅੰਮ੍ਰਿਤਪਾਲ singh ਦੀ ਧਿਰ ਦੇ ਵੀ ਕਈ ਐਸਜੀਪੀਸੀ ਮੈਂਬਰ ਬਣ ਸਕਦੇ ਨੇ। ਜਦੋਂ ਪੂਰੇ punjab 'ਚ ਐਸਜੀਪੀਸੀ ਦੇ ਮੈਂਬਰ ਦੋਵਾਂ ਧਿਰਾਂ ਦੇ ਇਕੱਠੇ ਹੋ ਕੇ panthak ਏਕਤਾ ਕਰਕੇ panthak ਏਜੰਡੇ ਤੇ ਅੱਗੇ ਵਧਣਗੇ ਤੇ ਨਿਸ਼ਚਿਤ ਤੌਰ ਤੇ punjab ਦੀਆਂ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਇਹ ਗੱਠਜੋੜ ਹੈ ਅਗਰ ਹੋ ਗਿਆ ਤੇ ਇਹ ਇੱਕ ਬਹੁਤ ਵੱਡੀ ਤਾਕਤ punjab ਦੀ ਸਿਆਸਤ ਦੇ ਵਿੱਚ ਬਣੇਗਾ। ਔਰ ਮੈਨੂੰ ਲੱਗਦਾ ਹੈ ਅਜਿਹੇ ਹਾਲਾਤਾਂ 'ਚ ਅਗਰ ਅੰਮ੍ਰਿਤਪਾਲ singh ਦਾ ਧੜਾ ਔਰ ਪੁਨਰ ਸੁਰਜੀਤ akali dal ਵੀ ਇਕੱਠੇ ਹੋ ਗਏ ਤੇ 27 ਦੇ ਵਿੱਚ ਇਹਨਾਂ ਦੋਵਾਂ ਧਿਰਾਂ ਨੂੰ ਕਿਸੇ ਤੀਜੀ ਧਿਰ ਦੀ ਲੋੜ ਨਹੀਂ ਪੈਣੀ ਔਰ punjab ਦੇ ਵਿੱਚ ਆਪਣੇ ਦਮ ਤੇ ਬਹੁਮਤ ਵਾਲੀਆਂ ਸੀਟਾਂ, ਕਿਉਂਕਿ ਜਦੋਂ ਅਸੀਂ punjab ਦੀ ਗੱਲ ਕਰਦੇ ਹਾਂ, punjab ਦੀ ਸਿਆਸਤ ਦੀ, ਤੇ punjab 'ਚ 117 ਸੀਟਾਂ ਦੇ ਵਿੱਚੋਂ 60 ਜਾਂ 55 ਦਾ ਅੰਕੜਾ ਜਿਹੜਾ ਅਸੀਂ ਮੰਨ ਕੇ ਚੱਲਦੇ ਹਾਂ ਕਿ ਬਹੁ ਗਿਣਤੀ ਸੀਟਾਂ ਨਿਰੋਲ, ਪੇਂਡੂ ਔਰ ਅਰਧ ਸ਼ਹਿਰੀ ਨੇ। ਸੋ ਅਗਰ ਇਹ ਦੋਵੇਂ ਧਿਰਾਂ 60, 65, 70 ਸੀਟਾਂ ਦੇ ਉੱਤੇ ਵੀ ਜ਼ਬਰਦਸਤ ਟੱਕਰ ਦੇ ਕੇ 27 ਦੀਆਂ ਚੋਣਾਂ ਦੇ ਵਿੱਚ ਇਕੱਠੇ ਹੋਣ ਤੋਂ ਬਾਅਦ ਆਪਣੀ ਲਹਿਰ ਬਰਕਰਾਰ ਰੱਖਣ 'ਚ ਕਾਮਯਾਬ ਰਹਿ ਗਈਆਂ, ਤੇ ਫਿਰ ਮੈਨੂੰ ਲੱਗਦਾ ਹੈ ਕਿ 27 ਦੇ ਵਿੱਚ ਇਹ ਬਹੁਤ ਔਖਾ ਹੋ ਜਾਣਾ ਕਿਸੇ ਦੂਜੀ ਧਿਰ ਦੇ ਲਈ ਕਿ ਉਹ ਆਪਣੇ ਦਮ ਤੇ punjab 'ਚ ਸਰਕਾਰ ਬਣਾਉਣ, ਕਿਉਂਕਿ ਅਸੀਂ ਦੋ ਪਾਰਲੀਮੈਂਟ ਦੀਆਂ ਸੀਟਾਂ ਦੇਖੀਆਂ ਨੇ 24 ਦੀਆਂ ਚੋਣਾਂ ਦੇ ਵਿੱਚ। ਮਨਪ੍ਰੀਤ ਇਆਲੀ ਨੇ ਉਸ ਵੇਲੇ ਸਟੈਂਡ ਲਿਆ ਸੀ। ਮਨਪ੍ਰੀਤ ਇਆਲੀ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ shiromani Akali Dal ਅੰਮ੍ਰਿਤਪਾਲ singh ਦੇ ਲਈ ਵੀ ਔਰ ਸਰਬਜੀਤ ਸਿੰਘ ਖਾਲਸਾ ਦੇ ਲਈ ਵੀ ਅਸੀਂ ਘੱਟੋ ਘੱਟ ਦੋ ਸੀਟਾਂ ਛੱਡੀਏ। ਔਰ ਅਗਰ ਉਸ ਵੇਲੇ ਵੀ shiromani Akali Dal ਨੇ ਦੋ ਸੀਟਾਂ ਛੱਡੀਆਂ ਹੁੰਦੀਆਂ ਤੇ ਬਾਕੀ ਸੀਟਾਂ ਤੋਂ shiromani Akali Dal ਨੂੰ ਲਾਹਾ ਮਿਲ ਸਕਦਾ ਸੀ। ਔਰ ਹੁਣ ਕਿਤੇ ਨਾ ਕਿਤੇ ਮਨਪ੍ਰੀਤ ਇਆਲੀ ਵੀ ਇਸ ਗੱਲ ਦੇ ਸਮਰਥਕ ਨੇ ਕਿ ਅਗਰ ਪੰਜ ਮੈਂਬਰੀ ਕਮੇਟੀ ਪੂਰੀ ਸਮਰਥਕ ਹੈ, ਮੈਂ ਇਕੱਲੇ ਮਨਪ੍ਰੀਤ ਇਆਲੀ ਦਾ ਨਾਮ ਲੈ ਲਿਆ, ਭਾਵ ਪੰਜ ਮੈਂਬਰੀ ਕਮੇਟੀ ਪੂਰੀ ਇਸ ਗੱਲ ਦੀ ਵਕਾਲਤ ਕਰਦੀ ਹੈ ਔਰ ਸਮਰਥਕ ਹੈ ਕਿ ਅਸੀਂ ਅਗਰ ਰਾਬਤੇ 'ਚ ਆ ਜਾਈਏ ਅੰਮ੍ਰਿਤਪਾਲ singh ਦੀ ਧਿਰ ਵਾਰਿਸ punjab ਦੇ ਨਾਲ, ਉਹ ਗੱਲ ਵੱਖਰੀ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਲਈ ਇਹ ਗੱਠਜੋੜ ਕਰਨ ਔਰ ਉਸ ਤੋਂ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਭਾਵੇਂ ਪੁਨਰ ਸੁਰਜੀਤ akali dal ਦੇ ਵਿੱਚ ਰਲੇਵੇਂ ਬਾਰੇ ਵੀ ਸੋਚ ਸਕਦੇ ਨੇ ਵਾਰਿਸ punjab ਜਥੇਬੰਦੀ ਦੇ, ਉਹਦੇ ਤੇ ਹਜੇ ਫੈਸਲੇ ਨਹੀਂ, ਪਰ ਭਵਿੱਖ 'ਚ ਉਹਦੇ ਬਾਰੇ ਫੈਸਲੇ ਹੋ ਸਕਦੇ ਨੇ। ਪਰ ਕਹਿੰਦੇ ਨੇ ਇੱਕ ਤੇ ਇੱਕ 11 ਹੁੰਦੇ ਨੇ ਔਰ ਇਹ ਦੋਨੇ ਧਿਰਾਂ ਅਗਰ ਇਕੱਠੀਆਂ ਹੋ ਗਈਆਂ, ਤੁਸੀਂ ਸਵਾਲ ਤਰਨ ਤਾਰਨ ਦਾ ਵੀ ਨਾਲ ਜੋੜਿਆ ਸੀ, ਸੋ ਮੈਂ ਕਹਿਣਾ ਚਾਹੂੰਗਾ ਕਿ ਦੋਵੇਂ ਧਿਰਾਂ ਅਗਰ ਇਹ ਇਕੱਠੀਆਂ ਹੋ ਗਈਆਂ ਤੇ 27 ਦੇ ਵਿੱਚ ਬਹੁਤ ਵੱਡਾ ਚੈਲੰਜ ਹੋਏਗਾ ਦੂਜੀਆਂ ਪਾਰਟੀਆਂ ਨੂੰ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ ਤੇ ਭਾਵੇਂ ਆਮ ਆਦਮੀ ਪਾਰਟੀ ਹੈ। ਔਰ ਬਾਕੀ ਧਿਰਾਂ ਦਾ ਮੁਕਾਬਲਾ ਸਿੱਧੇ ਤੌਰ ਤੇ ਇਸ ਧਿਰ ਨਾਲ ਹੋਏਗਾ ਔਰ ਇਸ ਧਿਰ ਦਾ ਮੁਕਾਬਲਾ ਸਿੱਧੇ ਤੌਰ ਤੇ ਫਿਰ ਆਮ ਆਦਮੀ ਪਾਰਟੀ ਨਾਲ ਹੋਏਗਾ, ਜਿਹੜੀ punjab 'ਚ ਸੱਤਾ ਤੇ ਕਾਬਜ਼ ਹੈ, ਜਿਹਨੇ 42% ਵੋਟਾਂ ਹਾਸਲ ਕੀਤੀਆਂ ਸੀ। ਹੁਣ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਨੇ ਲਗਾਤਾਰ 18 ਮਾਰਚ ਤੋਂ ਬਾਅਦ ਭਰਤੀ ਕੀਤੀ, ਲਗਾਤਾਰ punjab 'ਚ ਮੈਂਬਰਸ਼ਿਪ ਦਾ ਅਭਿਆਨ ਚੱਲਿਆ, 15 ਲੱਖ ਲੋਕ ਇਸ ਧਿਰ ਦੇ ਨਾਲ ਜੁੜੇ ਨੇ। ਹੁਣ ਅਗਰ ਇਹ ਲਹਿਰ ਵੱਡੀ ਹੋਈ ਗਈ, 15 ਲੱਖ ਲੋਕਾਂ ਤੋਂ ਕਾਫਲਾ ਵੱਡਾ ਹੁੰਦਾ ਗਿਆ, ਐਸਜੀਪੀਸੀ ਦੀਆਂ ਚੋਣਾਂ ਵਾਰਿਸ punjab ਜਥੇਬੰਦੀ ਦੇ ਨਾਲ ਮਿਲ ਕੇ ਜਿੱਤ ਲਈਆਂ ਗਈਆਂ, ਫਿਰ ਇੱਕ ਹੋਰ ਰੌਲਾ ਮੁੱਕ ਜਾਣਾ ਹੈ ਕਿ ਅਸਲੀ akali dal ਕਿਹੜਾ ਹੈ। ਕਿਉਂਕਿ ਜਦੋਂ ਪੰਥ ਕਿਸੇ ਧਿਰ ਨੂੰ ਪ੍ਰਵਾਨ ਕਰ ਲੇ, ਜਦੋਂ ਪੰਥ ਨੇ ਇਹਨਾਂ ਧਿਰਾਂ ਨੂੰ ਪ੍ਰਵਾਨ ਕਰ ਲਿਆ, ਫਿਰ ਬਾਕੀ ਗੱਲਾਂ ਬਹੁਤ ਛੋਟੀਆਂ ਰਹਿ ਜਾਣੀਆਂ ਨੇ ਕਿ ਅਸੀਂ punjab ਦੇ ਵਿੱਚ ਮੁੱਖ akali dal ਜਾਂ ਮੁੱਖ ਧਿਰ ਦੇ ਤੌਰ ਤੇ ਕਿਸ ਨੂੰ ਵੇਖੀਏ। ਸੋ ਮੈਨੂੰ ਲੱਗਦਾ ਹੈ ਕਿ ਅਗਲਾ ਜਿਹੜਾ punjab ਦੀ ਸਿਆਸਤ ਦੇ ਵਿੱਚ ਵੱਡਾ ਬਦਲਾਅ ਆਉਣਾ ਹੈ, ਉਹ shiromani Gurdwara ਪ੍ਰਬੰਧਕ ਕਮੇਟੀ ਦੀ ਜਿੱਤ ਦੇ ਰੂਪ 'ਚ ਆਉਣਾ ਹੈ, ਜਿਹਦੇ 'ਚ ਪੁਨਰ ਸੁਰਜੀਤ akali dal, ਬੀਬੀ ਸਤਵੰਤ ਕੌਰ, giani harpreet singh ਔਰ ਵਾਰਿਸ punjab ਜਥੇਬੰਦੀ ਦੇ ਆਗੂ ਵੱਡੀ ਭੂਮਿਕਾ ਅਦਾ ਕਰਨਗੇ। ਔਰ ਐਸਜੀਪੀਸੀ ਚੋਣਾਂ ਜਿੱਤਣ ਤੋਂ ਬਾਅਦ ਫਿਰ ਅਗਰ ਕੋਈ ਇਹ ਕਵੇ ਕਿ punjab 'ਚ ਲਹਿਰ ਨਹੀਂ ਹੈ, ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਜਿਹੜੀ ਭਰਤੀ ਹੋਈ ਸੀ ਉਸ ਦੀ ਜਾਂ ਅੰਮ੍ਰਿਤਪਾਲ ਦੀ ਪ੍ਰਸਿੱਧੀ ਘਟੀ ਹੈ, ਤੇ ਫਿਰ ਇਹ ਸਾਬਤ ਹੋਏਗਾ ਕਿ ਨਹੀਂ, ਇਹ ਧਿਰਾਂ ਤਕੜੀਆਂ ਹੋਈਆਂ ਨੇ ਔਰ ਕੌਮ ਔਰ ਪੰਥ ਨੇ ਇਹਨਾਂ ਨੂੰ ਤਾਕਤ ਦੇ ਕੇ ਇਹ ਸਾਬਤ ਕਰ ਦਿੱਤਾ ਕਿ ਇਹ punjab ਤੇ ਕੌਮ ਦੀ ਅਗਵਾਈ ਕਰ ਸਕਦੇ ਨੇ। ਸੋ ਬਹੁਤ ਮਹੱਤਵਪੂਰਨ punjab ਦੀ ਸਿਆਸਤ ਦੇ ਵਿੱਚ ਬਦਲਾਅ ਆਣੇ ਨੇ। ਇਹ ਗੱਲ ਜ਼ਰੂਰ ਹੈ, ਜਾਂ ਤਾਂ ਆਪਣੇ ਦਮ ਤੇ ਸਰਕਾਰ ਬਣਨ ਦੀ ਗੱਲ ਹੋ ਸਕਦੀ ਹੈ, ਨਹੀਂ ਤਾਂ ਇਸ ਧਿਰ ਤੋਂ ਬਿਨਾਂ punjab 'ਚ ਕੋਈ ਸਰਕਾਰ ਬਣਨੀ ਨਹੀਂ। ਫਿਰ ਇਸ ਧਿਰ ਨੇ ਤੈਅ ਕਰਨਾ ਹੈ ਕਿ ਅਸੀਂ ਸਰਕਾਰ ਸਮਰਥਨ ਨਾਲ ਬਣਾਉਣੀ ਹੈ ਜਾਂ ਸਮਰਥਨ ਦੇ ਕੇ ਬਣਾਉਣੀ ਹੈ। ਮਤਲਬ ਕਿ ਹਜੇ ਗੱਲ 1 ਸਾਲ 6 ਮਹੀਨੇ ਦੂਰ ਹੈ, ਪਰ ਜਿਸ ਤਰ੍ਹਾਂ 18 ਮਾਰਚ ਤੋਂ ਬਾਅਦ 12 11 ਅਗਸਤ ਤੱਕ ਦਾ ਫਾਸਲਾ ਲਗਾਤਾਰ 6 ਮਹੀਨੇ ਮੈਂ ਵੀ ਨਾਲ ਨਾਲ ਤੈਅ ਕੀਤਾ, ਹਰ ਰੋਜ਼ ਇੱਕ ਇੱਕ ਗਤੀਵਿਧੀ ਤੇ ਨਜ਼ਰ ਰੱਖੀ। ਸੋ ਮੈਂ ਹੁਣ ਇੱਥੋਂ ਜਦੋਂ ਅਗਲੀ ਸਿਆਸਤ ਦੇਖਦਾ ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਇਹ ਲਹਿਰ ਅਗਰ ਬਰਕਰਾਰ ਰਹੀ, ਅਗਰ ਬੀਬੀ ਸਤਵੰਤ ਕੌਰ, giani harpreet singh ਔਰ ਪੰਜ ਮੈਂਬਰੀ ਕਮੇਟੀ ਦੇ ਸਾਰੇ ਆਗੂ ਮਨਪ੍ਰੀਤ ਇਆਲੀ ਔਰ ਬਾਕੀ ਇਸੇ ਤਰ੍ਹਾਂ ਸਰਗਰਮ ਰਹੇ, ਤੇ ਫਿਰ punjab 'ਚ ਦੁਬਾਰਾ ਸਿੱਖ ਬਹੁਮਤ ਵਾਲੀ ਸਰਕਾਰ ਬਣੇਗੀ। ਇਸ ਗੱਲ ਨੂੰ ਫਿਰ ਨਕਾਰਿਆ ਨਹੀਂ ਜਾ ਸਕਦਾ। ਔਰ ਜਿਹੜਾ ਤੁਸੀਂ ਤਰਨਤਾਰਨ ਜ਼ਿਮਨੀ ਚੋਣ ਦਾ ਗੱਲ ਕੀਤਾ ਸੀ, ਐਸਜੀਪੀਸੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਫਿਰ ਤਰਨਤਾਰਨ ਦੀ ਜ਼ਿਮਨੀ ਚੋਣ ਇਸ ਧਿਰ ਦੇ ਲਈ ਕੋਈ ਬਹੁਤੀ ਔਖੀ ਨਹੀਂ ਹੈ, ਕਿਉਂਕਿ ਨਵੰਬਰ ਜਾਂ ਦਸੰਬਰ ਦੇ ਵਿੱਚ ਜਦੋਂ ਬਿਹਾਰ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਨਾਲ ਨਾਲ ਹੀ ਇਹ ਜਿਹੜੀ ਸੀਟ ਹੈ ਕਸ਼ਮੀਰਾ ਸਿੰਘ ਸੋਹਲ ਵਾਲੀ, ਇਹ ਸੀਟ ਦੇ ਉੱਤੇ ਵੀ ਵੋਟਾਂ ਪੈ ਜਾਣੀਆਂ ਨੇ। ਔਰ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਵੰਬਰ ਦਸੰਬਰ ਤੋਂ ਪਹਿਲਾਂ ਨਹੀਂ ਹੁੰਦੀਆਂ ਔਰ ਇਹ ਦੋਵੇਂ ਧਿਰ ਤਰਨਤਾਰਨ ਦੀ ਚੋਣ ਮਿਲ ਕੇ ਲੜਦੇ ਨੇ ਔਰ ਜਿੱਤਦੇ ਨੇ, ਫਿਰ ਵੀ ਅੱਗੇ ਰਾਹ ਖੁੱਲ ਜਾਂਦੇ ਨੇ। ਫਿਰ ਭਾਵੇਂ ਐਸਜੀਪੀਸੀ ਦੀਆਂ ਚੋਣਾਂ ਆ ਜਾਣ ਤੇ ਫਿਰ 27 ਦੀਆਂ punjab ਦੀਆਂ ਆਮ ਚੋਣਾਂ ਆ ਜਾਣ। ਸੋ ਇਹਨਾਂ ਦੋਵਾਂ ਪਾਰਟੀਆਂ ਦੇ ਲਈ panthak ਸਿਆਸਤ ਦੇ ਵਿੱਚ ਇਸ ਵਕਤ ਇਹ ਪਾਰਟੀਆਂ ਪਸੰਦ ਬਣੀਆਂ ਹੋਈਆਂ ਨੇ। ਖਾਸ ਤੌਰ ਤੇ ਬੀਬੀ ਸਤਵੰਤ ਕੌਰ ਵੀ, ਜਦੋਂ ਦੇ ਅੰਮ੍ਰਿਤਪਾਲ singh ਜੇਲ੍ਹ ਗਏ ਨੇ, ਬੀਬੀ ਸਤਵੰਤ ਕੌਰ ਲਗਾਤਾਰ ਬੰਦੀ ਸਿੰਘਾਂ ਦੇ ਮਾਮਲੇ ਵੀ ਉਭਾਰ ਰਹੇ ਨੇ ਔਰ giani harpreet singh ਵੀ ਇਹਨਾਂ ਮਸਲਿਆਂ ਦੇ ਉੱਤੇ ਅੱਗੇ ਵਧ ਰਹੇ ਨੇ। ਸੋ ਬੜੀ ਦਿਲਚਸਪ ਸਿਆਸਤ ਆਉਂਦੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲੇਗੀ।
ਡੱਲਾ ਜੀ, ਅੱਜ 14 ਅਗਸਤ ਹੈ ਤੇ ਅੱਜ ਜੋ ਹੈ giani harpreet singh ਅਤੇ ਪਰਮਿੰਦਰ ਸਿੰਘ ਢੀਂਡਸਾ ਦੀ ਮੁਲਾਕਾਤ ਹੋਣੀ ਹੈ। ਖਾਸ ਤੌਰ ਤੇ ਅਗਰ ਅਸੀਂ ਗੱਲ ਕਰੀਏ ਪੁਨਰ ਸੁਰਜੀਤ ਹੋਏ akali dal ਨੂੰ ਲੈ ਕੇ, ਸੋ ਇਸ ਮੁਲਾਕਾਤ, ਇਸ ਮੀਟਿੰਗ ਦੇ ਉੱਪਰ ਗੱਲ ਆਪਾਂ ਜ਼ਰੂਰ ਸਾਂਝੀ ਕਰਿਓ। ਜ਼ਰੂਰ ਤੁਸੀਂ ਦੱਸਣਾ ਕਿ ਆਖਿਰ ਇਸ ਮੀਟਿੰਗ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਨੇ, ਪੁਨਰ ਸੁਰਜੀਤ akali dal ਨੂੰ ਲੈ ਕੇ ਕਿਸ ਤਰ੍ਹਾਂ ਦੀ ਅੱਗੇ ਦੀ ਰਣਨੀਤੀ ਤੈਅ ਕੀਤੀ ਜਾ ਸਕਦੀ ਹੈ। ਸਭ ਦੀਆਂ ਨਜ਼ਰਾਂ ਇਸ ਮੀਟਿੰਗ ਦੇ ਵੱਲ ਜ਼ਰੂਰ ਰਹਿਣਗੀਆਂ, ਸੋ ਤੁਸੀਂ ਵੀ ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਅੱਜ ਬੜੀ ਮਹੱਤਵਪੂਰਨ ਮੀਟਿੰਗ ਹੈ। ਪਤਾ ਲੱਗਿਆ ਹੈ ਕਿ 14 ਅਗਸਤ ਦੀ ਮੀਟਿੰਗ ਰੱਖੀ ਗਈ ਸੀ 2-3 ਦਿਨ ਪਹਿਲਾਂ ਔਰ ਅੱਜ ਇਹ ਮੀਟਿੰਗ ਹੈ ਜਿਹੜੀ ਇਹ ਪਰਮਿੰਦਰ ਸਿੰਘ ਢੀਂਡਸਾ ਹੋਣਾ ਦੇ ਨਿਵਾਸ ਤੇ ਹੋ ਸਕਦੀ ਹੈ। ਇਹਦੇ ਵਿੱਚ ਪੁਨਰ ਸੁਰਜੀਤ akali dal ਨਾਲ ਸੰਬੰਧਿਤ ਜਾਂ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਲੀਡਰਸ਼ਿਪ ਮੌਜੂਦ ਰਹਿ ਸਕਦੀ ਹੈ। ਇਹ ਮੀਟਿੰਗ ਇਸ ਪੱਖੋਂ ਵੀ ਮਹੱਤਵਪੂਰਨ ਹੈ ਕਿ ਜਿਸ ਤਰ੍ਹਾਂ ਨਾਲ shiromani akali dal ਦੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ ਫੌਜਦਾਰੀ ਕੇਸ ਕਰ ਸਕਦੇ ਹਾਂ, ਅਸੀਂ ਕ੍ਰਿਮੀਨਲ ਕੰਪਲੇਂਟ ਦੇ ਸਕਦੇ ਹਾਂ ਅਦਾਲਤ ਦੇ ਵਿੱਚ। ਹੁਣ ਕਈ ਪਹਿਲੂ ਇਹਦੇ ਨਾਲ ਖੜ੍ਹੇ ਹੁੰਦੇ ਨੇ। ਗਿਆਨੀ kuldeep singh gadgaj ਲਗਾਤਾਰ ਕਹਿ ਰਹੇ ਸੀ ਕਿ ਸਾਨੂੰ ਆਪਣੇ ਸਿੱਖਾਂ ਨੂੰ ਆਪਣੇ ਮਸਲੇ ਗੁਰੂ ਘਰਾਂ 'ਚ ਨਿਬੇੜਨੇ ਚਾਹੀਦੇ ਨੇ। ਹਰਜਿੰਦਰ ਸਿੰਘ ਧਾਮੀ ਕਈ ਵਾਰੀ ਕਹਿ ਚੁੱਕੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਕੌਮੀ ਮਸਲਿਆਂ ਦੇ ਵਿੱਚ ਫੈਸਲਾ ਦੇ ਸਕਦੇ ਨੇ ਤੇ ਉਹ ਸਭ ਨੂੰ ਪ੍ਰਵਾਨ ਹੁੰਦਾ ਹੈ। ਹੁਣ ਇਹ punjab ਦੀ ਖੇਤਰੀ ਪਾਰਟੀ ਦਾ ਮਸਲਾ ਹੈ। sukhbir singh badal ਦਾ ਧੜਾ ਲਗਾਤਾਰ ਇਹ ਦਾਅਵਾ ਕਰ ਰਿਹਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਭਰਤੀ ਕੀਤੀ ਸੀ, ਡੈਲੀਗੇਟ ਇਜਲਾਸ ਅਸੀਂ ਬੁਲਾਇਆ, ਅਸੀਂ ਡੈਲੀਗੇਟ ਚੁਣੇ, ਭਰਤੀ ਕੀਤੀ ਔਰ ਅਸੀਂ shiromani akali dal ਦਾ ਪ੍ਰਧਾਨ ਬਣਾਤਾ। ਦੂਸਰੀ ਧਿਰ ਜਿਹੜੀ ਪੰਜ ਮੈਂਬਰੀ ਕਮੇਟੀ ਵਾਲੇ ਸੀ, ਉਹਨਾਂ ਦਾ ਵੀ ਤਰਕ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੀ ਭਰਤੀ ਕੀਤੀ, badal ਧੜਾ ਉਸ ਵੇਲੇ ਸਾਡੇ ਨਾਲ ਨਹੀਂ ਤੁਰਿਆ, ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ, ਸਾਨੂੰ ਸੱਦਿਆ ਵੀ ਨਹੀਂ ਗਿਆ ਤੇ ਉਹਨਾਂ ਨੇ ਆਪਣੀ ਭਰਤੀ ਕਰ ਲਈ। ਹੁਣ ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ ਕਿ ਅਸੀਂ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਸਾਰੀ ਭਰਤੀ ਕਰਕੇ akali dal ਨੂੰ ਪੁਨਰ ਸੁਰਜੀਤ ਕੀਤਾ ਹੈ। ਇਸ ਕਰਕੇ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਔਰ giani harpreet singh ਉਹਨਾਂ ਦਾ ਇਹ ਦਾਅਵਾ ਹੈ ਕਿ shiromani akali dal ਅਸੀਂ ਹਾਂ। ਉਹ ਇੱਥੋਂ ਤੱਕ ਕਹਿੰਦੇ ਨੇ ਕਿ ਅਸੀਂ ਐਸਜੀਪੀਸੀ ਵੀ ਲੈਣੀ, ਚੋਣ ਨਿਸ਼ਾਨ ਵੀ ਲੈਣਾ, ਦਫ਼ਤਰ ਵੀ ਲੈਣਾ। ਹੁਣ ਇਹਦਾ ਮਤਲਬ ਹੈ ਕਿ ਗੱਲ ਦੋ ਤਰ੍ਹਾਂ ਨਾਲ ਅੱਗੇ ਵਧੇਗੀ। ਜਾਂ ਤਾਂ ਗੱਲ ਅਦਾਲਤਾਂ 'ਚ ਜਾਏਗੀ, ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਨੇ, ਜਾਂ ਕੋਈ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਜਾਏਗੀ। ਹੁਣ ਜਿਹੜੀ ਅੱਜ ਦੀ ਮੀਟਿੰਗ ਹੈ, giani harpreet singh ਹੋਣਗੇ, ਹੋਰ ਸੀਨੀਅਰ ਲੀਡਰ ਹੋਣਗੇ, ਇੱਕ ਤਾਂ ਇਹ ਵਿਚਾਰ ਕੀਤੀ ਜਾਣੀ ਹੈ ਕਿ shiromani akali dal ਦੇ sukhbir badal ਦੇ ਧੜੇ ਨੇ ਜਿਹੜੀ ਗੱਲ ਕਹੀ ਹੈ, ਉਹਦੇ ਤੇ ਪੰਜ ਮੈਂਬਰੀ ਕਮੇਟੀ ਔਰ ਪੁਨਰ ਸੁਰਜੀਤ akali dal ਕਿਵੇਂ ਰਿਐਕਟ ਕਰੇ। ਕੀ ਉਹ ਇੰਤਜ਼ਾਰ ਕਰਨ ਕਿ ਕਦੋਂ sukhbir badal ਧੜਾ ਅਦਾਲਤ 'ਚ ਜਾਂਦਾ ਹੈ ਤੇ ਅਸੀਂ ਉਸ ਹਿਸਾਬ ਦੇ ਨਾਲ ਅਦਾਲਤ ਦੇ ਵਿੱਚ ਆਪਣਾ ਪੱਖ ਪੇਸ਼ ਕਰੀਏ? ਜਾਂ ਇੱਕ ਦੂਜੀ ਗੱਲ ਵੀ ਹੈ, ਮੇਰੀ ਸਮਝ ਮੁਤਾਬਕ ਪੰਜ ਮੈਂਬਰੀ ਕਮੇਟੀ ਜਾਂ giani harpreet singh ਹੋਣਾਂ ਦੀ ਧਿਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕਰਨੀ ਚਾਹੀਦੀ ਹੈ। ਉਹਨਾਂ ਨੂੰ ਗਿਆਨੀ kuldeep singh gadgaj ਨੂੰ ਸ਼ਿਕਾਇਤ ਦੇਣੀ ਚਾਹੀਦੀ ਹੈ ਜਾਂ ਦਰਖਾਸਤ ਦੇਣੀ ਚਾਹੀਦੀ ਹੈ ਕਿ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਔਰ ਉਸ ਹੁਕਮਨਾਮੇ ਮੁਤਾਬਕ ਅਸੀਂ ਸਾਰਾ ਕੁਝ ਕਰਤਾ, ਹੁਣ ਸ਼੍ਰੀ ਅਕਾਲ ਤਖਤ ਸਾਹਿਬ ਇਹਦੇ ਤੇ ਫੈਸਲਾ ਦੇਣ ਕਿ ਅਸਲੀ shiromani akali dal ਕਿਹੜਾ ਹੈ। ਅਗਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਚਲੇ ਜਾਣ, ਪੰਜ ਮੈਂਬਰੀ ਕਮੇਟੀ ਔਰ giani harpreet singh, ਤੇ ਨਿਸ਼ਚਿਤ ਤੌਰ ਤੇ ਜਦੋਂ ਇੱਕ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਏਗੀ ਤੇ ਫਿਰ ਪੰਜ ਸਿੰਘ ਸਾਹਿਬਾਨਾਂ ਨੂੰ ਉਹਦੇ ਤੇ ਵਿਚਾਰ ਜ਼ਰੂਰ ਕਰਨਾ ਪਏਗਾ, ਕਿਉਂਕਿ ਹਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਸੰਬੰਧਿਤ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਬਾਡੀ ਨਹੀਂ ਹੈ ਜਿਹੜੀ ਆਪਣੇ ਪੱਧਰ ਤੇ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰੇ। ਹਾਲਾਂਕਿ ਇਹ ਕਈ ਵਾਰ ਕਿਹਾ ਜਾਂਦਾ ਹੈ ਕਿ ਸਕੱਤਰੇਤ ਦੇ ਵਿੱਚ ਜਿਹੜੀ ਸ਼ਿਕਾਇਤ ਜਾਂਦੀ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਜਾਂਦੀ ਹੈ। ਹੁਣ ਅਜੇ ਵੀ ਚਰਚਾ ਹੋਏਗੀ ਵੀ ਕੀ ਸਾਨੂੰ ਚੁੱਪ ਰਹਿਣਾ ਚਾਹੀਦਾ ਹੈ, ਅਸੀਂ ਆਪਣੀ ਕਾਰਜਕਾਰਨੀ ਤੇ ਕੰਮ ਕਰੀਏ, ਕਿ ਅਸੀਂ ਆਪਣੀ ਕਾਰਜਕਾਰਨੀ ਅੱਗੇ ਕਿਵੇਂ ਵਧਾਉਣੀ ਹੈ, ਅਸੀਂ ਆਪਣੀ 31 ਮੈਂਬਰੀ ਵਰਕਿੰਗ ਕਮੇਟੀ 'ਚ ਕਿਹਨੂੰ ਕਿਹਨੂੰ ਪਾਉਣਾ ਹੈ, ਅਸੀਂ ਪਾਰਲੀਮੈਂਟਰੀ ਬੋਰਡ ਦੇ ਵਿੱਚ ਕਿਹਨੂੰ ਕਿਹਨੂੰ ਸ਼ਾਮਲ ਕਰਨਾ ਹੈ। ਅੱਜ ਦੀ ਮੀਟਿੰਗ ਦੇ ਵਿੱਚ ਇਹ ਸਾਰੇ ਪੁਆਇੰਟ ਹੋਣਗੇ, ਕਿਉਂਕਿ giani harpreet singh ਨੇ ਹਜੇ ਪੂਰਾ ਸੰਗਠਨ ਬਣਾਉਣਾ ਹੈ। 31 ਮੈਂਬਰੀ ਵਰਕਿੰਗ ਕਮੇਟੀ ਪੂਰੇ punjab ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਭਰਤੀ ਕੀਤੀ, ਜਿਹੜੇ ਡੈਲੀਗੇਟ ਬਣ ਕੇ ਆਏ ਨੇ 500 ਤੋਂ ਜ਼ਿਆਦਾ, ਹਰ ਕਿਸੇ ਨੂੰ ਉਹਦੀ ਯੋਗਤਾ ਔਰ ਉਹਦੀ ਪਰਫਾਰਮੈਂਸ ਦੇ ਹਿਸਾਬ ਦੇ ਨਾਲ ਕਿੱਥੇ ਪਾਰਟੀ ਦੇ ਵਿੱਚ ਥਾਂ ਦੇਣੀ ਹੈ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਹੋਣੀ ਹੈ। ਔਰ ਇਹਦੇ ਨਾਲ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੀ ਰਣਨੀਤੀ ਤੈਅ ਹੋਣੀ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਅੱਗੇ ਕਿਵੇਂ ਵਧਿਆ ਜਾਵੇ, ਔਰ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਵੀ ਚਰਚਾ ਹੋਣੀ ਹੈ ਕਿ ਕੀ ਤਰਨਤਾਰਨ ਦੀ ਜ਼ਿਮਨੀ ਚੋਣ ਵਾਰਿਸ punjab ਦੀ ਜਥੇਬੰਦੀ ਦੇ ਨਾਲ ਮਿਲ ਕੇ ਲੜੀ ਜਾਵੇ, ਐਸਜੀਪੀਸੀ ਚੋਣਾਂ ਉਹਨਾਂ ਨਾਲ ਮਿਲ ਕੇ ਅਗਰ ਲੜੀਆਂ ਜਾਂਦੀਆਂ ਨੇ ਤੇ ਕੀ ਤਰਨਤਾਰਨ ਦੀ ਚੋਣ ਵੀ ਉਹਨਾਂ ਨਾਲ ਮਿਲ ਕੇ ਲੜੀ ਜਾਵੇ। ਇਹ ਸਾਰੇ ਵਿਸ਼ੇ ਨੇ ਔਰ ਕਿਵੇਂ ਵਾਰਿਸ punjab ਦੇ ਜਥੇਬੰਦੀ ਦੇ ਨਾਲ ਗੱਲਬਾਤ ਅੱਗੇ ਵਧਾਉਣੀ ਹੈ ਜਾਂ ਬਾਕੀ panthak ਧਿਰਾਂ ਜਾਂ ਸੰਤ ਸਮਾਜ ਦੇ ਨਾਲ ਭਵਿੱਖ ਦੇ ਵਿੱਚ ਕਿਹੜੇ-ਕਿਹੜੇ ਏਜੰਡਿਆਂ ਦੇ ਉੱਤੇ ਅੱਗੇ ਵਧਣਾ ਹੈ, ਤਾਂ ਕਿ ਪੁਨਰ ਸੁਰਜੀਤ akali dal ਹੈ ਜਿਹੜਾ ਉਹ ਉਸ ਮੁਕਾਮ ਤੇ ਪਹੁੰਚੇ ਕਿ 27 ਦੇ ਵਿੱਚ ਜਿਹੜੀ ਸਰਕਾਰ ਬਣੇ ਉਹ ਇਸੇ ਧਿਰ ਦੀ ਬਣੇ। ਸੋ A to Z ਕੱਲੇ-ਕੱਲੇ ਜਿਹੜੇ ਅਹਿਮ ਪੁਆਇੰਟ ਨੇ, ਜਿਹੜੀਆਂ ਚੁਣੌਤੀਆਂ ਨੇ ਅੱਜ giani harpreet singh ਔਰ ਪੰਜ ਮੈਂਬਰੀ ਕਮੇਟੀ ਦੇ ਸਾਹਮਣੇ, ਉਹਨਾਂ ਸਾਰਿਆਂ ਤੇ ਵਿਚਾਰ ਕੀਤਾ ਜਾਣਾ ਹੈ। ਬੀਬੀ ਸਤਵੰਤ ਕੌਰ, ਜਿਹੜੇ ਕਿ ਚੇਅਰਪਰਸਨ ਨੇ panthak ਕੌਂਸਲ ਦੇ, ਉਹਨਾਂ ਦੇ ਨਾਲ ਸੰਬੰਧਿਤ ਕਈ ਵਿਸ਼ੇ ਨੇ, ਜਿਹੜੇ ਧਾਰਮਿਕ ਖਿੱਤੇ ਦੇ ਬਹੁਤ ਸਾਰੇ ਵਿਸ਼ੇ ਨੇ, ਉਹਨਾਂ ਨੂੰ ਲੈ ਕੇ ਵੀ ਚਰਚਾ ਕੀਤੀ ਜਾਣੀ ਹੈ। ਔਰ ਮਨਪ੍ਰੀਤ ਇਆਲੀ, ਸ਼ਾਂਤਾ ਸਿੰਘ ਉਮੈਦਪੁਰਾ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਵਡਾਲਾ, ਇਹਨਾਂ ਨੂੰ ਕੀ ਇਹ ਬਤੌਰ, ਕਿਉਂਕਿ ਮਨਪ੍ਰੀਤ ਇਆਲੀ ਕਈ ਵਾਰ ਕਹਿ ਚੁੱਕੇ ਨੇ ਕਿ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਲੱਗਿਆ ਸੀ, ਸੋ ਮੈਂ ਉਹ ਹੁਕਮ ਨੂੰ ਮੰਨਦੇ ਹੋਏ ਪੰਜ ਮੈਂਬਰੀ ਕਮੇਟੀ 'ਚ ਸਾਰੀ ਭੂਮਿਕਾ ਅਦਾ ਕੀਤੀ ਹੈ। ਹੁਣ ਪੰਜ ਮੈਂਬਰੀ ਕਮੇਟੀ ਹਜੇ ਕੰਮ ਕਰੇਗੀ, ਕਿਉਂਕਿ ਮੈਨੂੰ ਲੱਗਦਾ ਕਿ ਬਹੁਤ ਸਾਰੇ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਕਾਰਜ ਨੇ ਹਜੇ ਬਕਾਇਆ ਨੇ, ਭਾਵੇਂ panthak ਏਕਤਾ ਵਾਲੀਆਂ ਗੱਲਾਂ ਸੀ। ਹੁਣ ਅਜਿਹੇ ਹਾਲਾਤਾਂ 'ਚ ਕੀ ਮਨਪ੍ਰੀਤ ਇਆਲੀ ਕੋਈ ਅਹੁਦਾ ਲੈਂਦੇ ਨੇ ਜਾਂ ਉਹ ਬਤੌਰ ਕਮੇਟੀ ਮੈਂਬਰ ਹੀ ਆਪਣੀਆਂ ਸੇਵਾਵਾਂ ਨੇ ਜਿਹੜੀਆਂ ਕੌਮ ਲਈ, ਪੰਥ ਲਈ ਦੇਣੀਆਂ ਜਾਰੀ ਰੱਖਣਗੇ? ਹਾਲਾਂਕਿ ਇੱਕ ਅਹੁਦਾ ਮਨਪ੍ਰੀਤ ਇਆਲੀ ਕੋਲੇ ਹੈ। ਮਨਪ੍ਰੀਤ ਇਆਲੀ ਵਿਧਾਨ ਸਭਾ ਦੇ ਵਿੱਚ shiromani akali dal ਦੇ ਵਿਧਾਇਕ ਦਲ ਦੇ ਲੀਡਰ ਨੇ। ਕੀ ਉਹ ਉਸੇ ਅਹੁਦੇ ਤੋਂ ਹਜੇ ਸੰਤੁਸ਼ਟ ਰਹਿਣਗੇ?
ਜੇ ਅਸੀਂ ਗੱਲ ਕਰੀਏ ਗੁਰਪ੍ਰਤਾਪ ਵਡਾਲਾ ਦੀ, ਇਕਬਾਲ ਸਿੰਘ ਝੁੰਦਾ ਔਰ ਸੰਤਾ ਸਿੰਘ ਹਮਾਇਤਪੁਰੀ, ਇਹ ਤਿੰਨੇ ਉਸ ਵੱਡੇ ਵੱਡੇ ਕੱਦ ਦੇ ਲੀਡਰ ਨੇ ਕਿ ਇਹ ਪਾਰਟੀ ਦੇ ਵਿੱਚ ਬਤੌਰ ਜਨਰਲ ਸਕੱਤਰ ਵਰਗੀਆਂ ਭੂਮਿਕਾਵਾਂ ਨੇ ਜਿਹੜੀਆਂ ਅਦਾ ਕਰ ਸਕਦੇ ਨੇ। ਇਹਨਾਂ ਦੇ ਵਿੱਚੋਂ ਇਹ ਉਸ ਕੱਦ ਦੇ ਲੀਡਰ ਨੇ ਜਿਹੜਾ ਟਿਕਟਾਂ ਦੇਣ ਦੇ ਲਈ ਬੋਰਡ ਬਣਨਾ ਹੈ, ਪਾਰਲੀਮੈਂਟਰੀ ਬੋਰਡ, ਉਹਦੇ ਵਿੱਚ ਇਹ ਸਾਰੇ ਜਿਹੜੇ ਲੋਕ ਨੇ ਉਹਦੀ ਇਹ ਅਗਵਾਈ ਕਰ ਸਕਦੇ ਨੇ। ਹਾਲਾਂਕਿ ਉਹਦੇ ਵਿੱਚ ਬੀਬੀ ਜਗੀਰ ਕੌਰ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਸੁਰਜੀਤ ਸਿੰਘ ਰੱਖੜਾ ਵਰਗੇ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੀ ਸ਼ਮੂਲੀਅਤ ਵੀ ਹੋ ਸਕਦੀ ਹੈ, ਕਿਉਂਕਿ 7 ਜਾਂ 9 ਮੈਂਬਰੀ ਪਾਰਲੀਮੈਂਟਰੀ ਬੋਰਡ ਬਣਨਾ ਹੈ। ਸੋ giani harpreet singh ਦੀ ਅਗਵਾਈ ਦੇ ਵਿੱਚ ਪੁਨਰ ਸੁਰਜੀਤ akali dal ਦੇ ਵਿੱਚ ਅਹੁਦੇਦਾਰੀਆਂ ਕਿਵੇਂ ਵੰਡੀਆਂ ਜਾਣੀਆਂ ਨੇ, ਪਾਰਲੀਮੈਂਟਰੀ ਬੋਰਡ ਕਿਵੇਂ ਕੰਮ ਕਰੇਗਾ, ਉਹਦੇ ਵਿੱਚ ਕੌਣ-ਕੌਣ ਹੋਏਗਾ ਔਰ ਜਿਸ ਤਰ੍ਹਾਂ ਦੇ ਮਤੇ ਆਏ ਨੇ, ਸਿਆਸੀ ਮਤੇ ਮਨਪ੍ਰੀਤ ਇਆਲੀ ਨੇ ਪੜ੍ਹੇ ਸੀ, ਉਹ ਮਤੇ ਬਹੁਤ ਮਹੱਤਵਪੂਰਨ ਹੈ ਔਰ punjab ਦੀ ਸਿਆਸਤ ਨੂੰ ਬਦਲਣ ਵਾਲੇ ਮਤੇ ਨੇ। ਇਹਨਾਂ ਸਾਰੇ ਮਤਿਆਂ ਔਰ 2 ਦਸੰਬਰ ਦੇ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਅਗਲੇ ਕੀ ਕੀ ਫੈਸਲੇ ਕਰਨੇ ਨੇ, ਉਹ ਗੱਲ ਮੈਂ ਪਹਿਲਾਂ ਕਰਤੀ ਵੀ ਕੀ ਉਹ ਇੰਤਜ਼ਾਰ ਕਰਨਗੇ ਕਿ ਅਗਰ badal ਧੜਾ ਅਦਾਲਤ ਦੇ ਵਿੱਚ ਜਾਂਦਾ ਹੈ ਤੇ ਫਿਰ ਅਸੀਂ ਕਿਹੜੀ ਗੱਲ ਰੱਖਣੀ ਹੈ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਣਗੇ। ਇੱਕ ਗੱਲ ਜ਼ਰੂਰ ਹੈ ਕਿ ਪੰਜ ਮੈਂਬਰੀ ਕਮੇਟੀ ਔਰ giani harpreet singh ਉਹਨਾਂ ਦਾ ਇਹ ਲਗਾਤਾਰ ਦਾਅਵਾ ਹੈ ਕਿ ਸਾਡੀ ਭਰਤੀ ਸਾਰੀ ਓਰੀਜਨਲ ਹੈ, ਸਾਰੀ ਸਾਡੀ ਭਰਤੀ ਵਾਜਬ ਹੈ, ਜਾਇਜ਼ ਹੈ, ਆਧਾਰ ਕਾਰਡ ਨੇ, ਟੈਲੀਫੋਨ ਨੰਬਰ ਹੈ, ਦਸਤਖਤ ਹੋਏ ਨੇ ਔਰ ਸਾਡੀ ਭਰਤੀ ਬਿਲਕੁਲ ਸੱਚੀ ਔਰ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਜੋ ਦੱਸਿਆ ਗਿਆ ਸੀ ਉਸੇ ਹਿਸਾਬ ਨਾਲ ਹੈ। ਹੁਣ ਇਹ ਲੋਕ giani harpreet singh ਜਾਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਜਾਂ ਪੰਜੇ ਮੈਂਬਰ, ਇਹਨਾਂ ਦੀ ਕੋਸ਼ਿਸ਼ ਹੋਏਗੀ ਕਿ sukhbir singh badal ਦੇ ਧੜੇ ਦੀ ਭਰਤੀ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਜਾਣ ਜਾਂ ਉਸ ਧੜੇ ਦੀ ਭਰਤੀ ਕਿਸੇ ਨਾ ਕਿਸੇ ਤਰੀਕੇ ਜਾਂਚ ਦੇ ਦਾਇਰੇ 'ਚ ਆਵੇ, ਅਗਰ ਇਹ ਮਾਮਲਾ ਅਦਾਲਤਾਂ ਦੇ ਵਿੱਚ ਪਹੁੰਚਦਾ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਹੈ। ਸੋ ਅੱਜ ਦੀ ਮੀਟਿੰਗ ਦੇ ਵਿੱਚ ਜੋ ਖਾਸ ਗੱਲਾਂ ਹੋਣਗੀਆਂ, ਜਿਹੜੇ ਫੈਸਲੇ ਹੋਣਗੇ, ਜ਼ਰੂਰ ਅੱਜ ਦੁਪਹਿਰ ਜਾਂ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੇਰਵਾ ਐਨਾਲਿਸਿਸ ਆਪਾਂ ਕਰਾਂਗੇ। ਪਰ ਅੱਜ ਦੀ ਮੀਟਿੰਗ ਬਹੁਤ ਮਹੱਤਵਪੂਰਨ ਹੈ। ਇਸ ਮੀਟਿੰਗ ਦਾ ਲਬੋ ਲਬਾਬ ਪੂਰੇ ਵਿਸਥਾਰ 'ਚ ਆਪਾਂ ਜ਼ਰੂਰ ਸਾਂਝਾ ਕਰਾਂਗੇ।
ਡੱਲਾ ਜੀ, ਗੱਲ ਲੈਂਡ ਪੂਲਿੰਗ ਪਾਲਿਸੀ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ, punjab ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਗਈ ਅਤੇ ਉਸ ਤੋਂ ਬਾਅਦ ਤੋਂ ਹੀ punjab ਦੇ ਮੁੱਖ ਮੰਤਰੀ bhagwant mann ਜੋ ਹੈ ਕਾਫੀ ਅਟੈਕਿੰਗ ਨਜ਼ਰ ਆ ਰਹੇ ਨੇ ਆਪਣੀ ਵਿਰੋਧੀ ਪਾਰਟੀਆਂ ਦੇ ਉੱਪਰ। ਗੱਲ ਚਾਹੇ ਕਾਂਗਰਸ ਪਾਰਟੀ ਦੀ ਕਰ ਲਈਏ, ਚਾਹੇ ਕਿ ਅਸੀਂ akali dal ਦੀ ਗੱਲ ਕਰ ਲਈਏ, ਦੋਹਾਂ ਪਾਰਟੀਆਂ ਤੇ ਦੋਹਾਂ ਪਾਰਟੀਆਂ ਦੇ ਲੀਡਰਸ ਦੇ ਉੱਪਰ ਲਗਾਤਾਰ ਸਿਆਸੀ ਤੰਜ ਵੀ ਕੱਸਦੇ ਨਜ਼ਰ ਆ ਰਹੇ ਨੇ। ਮੌਜੂਦਾ ਅਸੀਂ ਗੱਲ ਕਰੀਏ, ਹੁਣ ਹਾਲ ਹੀ ਦੀ ਗੱਲ ਕਰ ਲਈਏ ਤਾਂ sukhbir singh badal ਦੇ ਉੱਪਰ ਵੀ akali ਸਿਆਸਤ ਨੂੰ ਲੈ ਕੇ ਉਹਨਾਂ ਨੇ ਕਾਫੀ ਤਿੱਖੇ ਸਿਆਸੀ ਤੰਜ ਕੱਸੇ ਨੇ। ਸੋ ਇਸ ਦੇ ਉੱਪਰ ਵੀ ਪੂਰੇ ਵਿਸਥਾਰ ਵਿੱਚ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਜਦੋਂ ਦੀ ਲੈਂਡ ਪੂਲਿੰਗ ਯੋਜਨਾ ਵਾਪਸ ਲਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਿਹੜਾ ਸ਼ਹਿਰੀ ਅਰਬਨ ਡਿਵੈਲਪਮੈਂਟ ਦਾ ਇਹਨਾਂ ਦਾ ਮਹਿਕਮਾ ਹੈ, ਉਹਦੇ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ। ਹਾਲਾਂਕਿ ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਲੈਂਡ ਪੂਲਿੰਗ ਸਕੀਮ ਦੀ ਨੋਟੀਫਿਕੇਸ਼ਨ ਰੱਦ ਕਰ ਨਹੀਂ ਦਿੱਤੀ ਜਾਂਦੀ, ਉਹਨੂੰ ਵਾਪਸ ਨਹੀਂ ਲੈ ਲਿਆ ਜਾਂਦਾ ਨੋਟੀਫਿਕੇਸ਼ਨ ਨੂੰ, ਅਸੀਂ ਤਦ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ ਔਰ ਅਸੀਂ 24 ਅਗਸਤ ਨੂੰ ਵੀ ਜਿਹੜੀ ਮਹਾਪੰਚਾਇਤ ਬੁਲਾਈ ਹੈ, ਉਹਦੇ ਬਾਰੇ ਅੱਗੇ ਵਧਾਂਗੇ। ਪਰ bhagwant mann ਔਰ ਆਮ ਆਦਮੀ ਪਾਰਟੀ ਦੇ ਹੋਰ ਮੰਤਰੀ ਇਹ ਸਾਫ਼ ਤੌਰ ਤੇ ਇਸ਼ਾਰਾ ਦੇ ਰਹੇ ਨੇ ਕਿ ਲੈਂਡ ਪੂਲਿੰਗ ਸਕੀਮ ਵਾਪਸ ਲਏ ਜਾਣ ਤੋਂ ਬਾਅਦ ਉਹ ਰਿਲੀਫ ਮਹਿਸੂਸ ਕਰ ਰਹੇ ਨੇ, ਉਹ ਰਾਹਤ ਮਹਿਸੂਸ ਕਰ ਰਹੇ ਨੇ ਔਰ bhagwant mann ਇੱਕ ਵਾਰ ਫੇਰ ਤੋਂ ਆਪਣੇ ਪੁਰਾਣੇ ਅਟੈਕਿੰਗ ਅੰਦਾਜ਼ ਵਿੱਚ ਨਜ਼ਰ ਆਏ ਨੇ। ਕੱਲ੍ਹ ਪੰਚਾਂ ਸਰਪੰਚਾਂ ਦੇ ਲਈ ਇੱਕ ਸਮਾਗਮ ਸੀ। ਮਹਿਲਾ ਸਰਪੰਚਾਂ ਔਰ ਪੰਚਾਂ ਨੂੰ ਟ੍ਰੇਨਿੰਗ ਦੇ ਲਈ ਮਹਾਰਾਸ਼ਟਰ ਭੇਜਿਆ ਗਿਆ। bhagwant mann ਉਹਨਾਂ ਦੇ ਖਾਸ ਸਮਾਗਮ ਦਾ ਹਿੱਸਾ ਵੀ ਬਣੇ। ਹਾਲਾਂਕਿ ਜਿਹੜਾ ਪੰਚਾਇਤਾਂ ਦਾ ਸਮਾਗਮ ਸੀ, ਉਹਦੇ ਵਿੱਚ bhagwant mann ਨੇ ਬਿਨਾਂ ਨਾਮ ਲਏ akali dal ਦੇ ਲੀਡਰਾਂ ਨੂੰ ਵੀ ਸਿਆਸੀ ਰਗੜੇ ਲਾਏ, ਕਾਂਗਰਸ ਦੇ ਲੀਡਰਾਂ ਨੂੰ ਵੀ ਸਿਆਸੀ ਰਗੜੇ ਲਾਏ ਔਰ ਉਹਨਾਂ ਨੇ ਉਚੇਚੇ ਤੌਰ ਤੇ ਜ਼ਿਕਰ ਕੀਤਾ ਕਿ ਕਾਂਗਰਸ ਦੀ ਜਿਹੜੀ ਲਹਿਰ ਸੀ ਉਹ ਤਾਂ ਖਤਮ ਹੋ ਗਈ, ਜਿਹੜੀ ਮਾੜੀ ਮੋਟੀ ਉਹਨਾਂ ਦਾ ਲਹਿਰ ਬਣੀ ਸੀ ਉਹ ਤਾਂ ਲੜਖੜਾ ਗਈ, ਖਤਮ ਹੋ ਗਈ, ਟੁੱਟ ਗਈ। ਉਹਨਾਂ ਦੇ ਕਹਿਣ ਦਾ ਭਾਵ ਇਹ ਸੀ। ਔਰ akali dal ਤੇ ਵੀ ਉਹਨਾਂ ਨੇ ਤੰਜ ਕਸੇ ਕਿ ਇਹ ਖਿੰਡੇ ਪੁੰਡੇ ਪਏ ਨੇ ਤੇ ਇੱਕ ਤਰੀਕੇ ਨਾਲ bhagwant mann ਹੁਣ akali ਦਲਾਂ ਨੂੰ, ਜਿਸ ਤਰ੍ਹਾਂ ਦੀ akali ਸਿਆਸਤ ਦੀ ਸਥਿਤੀ ਹੈ, bhagwant mann ਕਿਸੇ ਵੀ akali dal ਨੂੰ ਗੰਭੀਰਤਾ ਨਾਲ ਚੁਣੌਤੀ ਨਹੀਂ ਮੰਨਦੇ ਔਰ ਇਸੇ ਕਰਕੇ bhagwant mann ਦਾ ਟਾਰਗੇਟ ਹੈ ਕਿ ਉਹ ਅਗਰ shiromani akali dal ਦੇ ਲੀਡਰਾਂ ਦੇ ਉੱਤੇ ਤੰਜ ਕੱਸਦੇ ਨੇ ਤੇ ਉਹ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਹੀ ਹੁਣ ਇੱਕ ਚੜ੍ਹਦਾ ਸੂਰਜ ਦੇ ਹਿਸਾਬ ਦੇ ਨਾਲ ਪਾਰਟੀ ਆਂ, ਸਾਡੀ ਪਾਰਟੀ ਦਾ ਸੂਰਜ ਚੜ੍ਹਿਆ ਹੋਇਆ ਹੈ ਤੇ ਸਾਡੀ ਪਾਰਟੀ ਨੇ ਹੀ ਅੱਗੇ ਜਾਣਾ ਹੈ, ਬਾਕੀਆਂ ਦਾ ਮੇਲਾ ਖਤਮ ਹੈ। ਇਸ ਤਰ੍ਹਾਂ ਦੇ bhagwant mann ਆਪਣੇ ਪ੍ਰੋਗਰਾਮਾਂ ਦੇ ਵਿੱਚ ਅੱਜ ਕੱਲ੍ਹ ਟਿੱਪਣੀਆਂ ਕਰਦੇ ਨੇ। ਇਹਦਾ ਮਤਲਬ ਹੈ bhagwant mann ਇਹ ਮੰਨ ਕੇ ਚੱਲ ਰਹੇ ਨੇ ਕਿ ਜਿਸ ਤਰ੍ਹਾਂ ਨਾਲ ਉਹਨਾਂ ਨੂੰ 42% ਵੋਟ ਪਏ ਸੀ, ਲੈਂਡ ਪੂਲਿੰਗ ਦੀ ਯੋਜਨਾ ਵਾਪਸ ਲੈਣ ਤੋਂ ਬਾਅਦ ਉਹ ਆਪਣਾ ਆਧਾਰ ਵਾਪਸ ਹਾਸਲ ਕਰ ਲੈਣਗੇ। ਕਿਉਂ? ਕਿਉਂਕਿ ਕਾਂਗਰਸ ਦੇ ਵਿੱਚ ਫੁੱਟ ਵੀ ਹੈ ਔਰ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਮੁੱਚੇ ਤੌਰ ਤੇ ਕੋਈ ਵੱਡਾ ਅੰਦੋਲਨ ਚਲਾ ਨਹੀਂ ਸਕੀ ਔਰ ਉਹੀ ਗੱਲ ਉਹ akali dal ਬਾਰੇ ਮੰਨ ਰਹੇ ਹੈ। ਭਾਵੇਂ sukhbir ਧੜਾ ਹੈ ਜਾਂ ਦੂਜੇ akali dal ਹੈ, ਉਹਨਾਂ ਦਾ ਮੰਨਣਾ ਹੈ ਕਿ akali ਆਪਸ 'ਚ ਲੜ ਰਹੇ ਨੇ, ਟੁੱਟੇ ਹੋਏ ਨੇ, ਇਸ ਕਰਕੇ ਸਾਡੇ ਲਈ ਕੋਈ ਚੁਣੌਤੀ ਨਹੀਂ ਹੈ। ਸੋ bhagwant mann ਦਾ ਕੁਝ ਕੁ ਸਕਿੰਟਾਂ ਦਾ ਬਿਆਨ ਸੁਣ ਲਈਏ ਤੇ ਆਉਂਦੇ ਦਿਨਾਂ 'ਚ bhagwant mann ਦੀ ਸਿਆਸਤ ਦਾ ਮੁੜ ਤੋਂ ਵੱਡਾ ਵਿਸ਼ਲੇਸ਼ਣ ਕਰਾਂਗੇ ਕਿ ਹੁਣ ਆਮ ਆਦਮੀ ਪਾਰਟੀ ਕਿੱਥੇ ਖੜ੍ਹੀ ਹੈ। ਕੀ ਆਮ ਆਦਮੀ ਪਾਰਟੀ ਲੈਂਡ ਪੂਲਿੰਗ ਯੋਜਨਾ ਵਾਪਸ ਲੈਣ ਤੋਂ ਬਾਅਦ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਮੁਕਾਬਲੇ 'ਚ ਆਏਗੀ? ਕੀ ਹਰਮੀਤ singh ਸੰਧੂ panthak ਲੀਡਰ ਦੇ ਤੌਰ ਤੇ ਨੰਬਰ 1 ਤੇ ਖੜ੍ਹੇ ਨੇ ਜਾਂ ਪੁਨਰ ਸੁਰਜੀਤ akali dal ਔਰ ਵਾਰਿਸ punjab ਦੀ ਜਥੇਬੰਦੀ ਦਾ ਸਾਂਝਾ ਉਮੀਦਵਾਰ ਤਰਨ ਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਨੂੰ ਵੀ ਹਰਾ ਦੇਗਾ। ਕੀ ਹਰਾ ਦੇਗਾ? ਇਹ ਸਵਾਲ ਨੇ। ਆਉਂਦੇ ਦਿਨਾਂ 'ਚ ਇਹਨਾਂ ਸਾਰੇ ਸਵਾਲਾਂ ਤੇ ਵਿਸ਼ਲੇਸ਼ਣ ਕਰਾਂਗੇ। ਕਾਂਗਰਸ ਦੀ ਫੁੱਟ ਦੀ ਗੱਲ ਵੀ ਕਰਾਂਗੇ। ਤਰਨ ਤਾਰਨ 'ਚ ਕਾਂਗਰਸ ਕਿਸ ਨੂੰ ਉਤਾਰੇਗੀ, ਇਹਦੇ ਉੱਪਰ ਵੀ ਆਪਾਂ ਕੱਲ੍ਹ ਜ਼ਿਕਰ ਕਰਾਂਗੇ ਕਿ ਕਿਹੜੇ-ਕਿਹੜੇ ਕੈਂਡੀਡੇਟ ਨੇ ਜਿਹੜੇ ਉਹ ਦੌੜ 'ਚ ਨੇ।
ਝੱਖੜ ਬਹੁਤ ਸੀ, ਥੋੜ੍ਹੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਵਿਚਾਰਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਉਹ ਤਾਂ ਨਿਬੜ ਗਿਆ ਕੰਮ, ਹਨਾ। ਸੋ ਆਹ ਸੂਰਜ ਸੱਚ ਦਾ ਚੜ੍ਹਿਆ ਹੋਇਆ ਹੈ, ਇਹ ਤੁਹਾਡਾ ਸੂਰਜ ਹੈ, ਇਹ ਪਬਲਿਕ ਦਾ ਸੂਰਜ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਵਿੱਚ ਪੂਰੀ ਜਾਣਕਾਰੀ ਤੇ ਨਾਲ ਹੀ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।